ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਲਿਆਣ ਮਹੱਲਾ ਪੰਜਵਾਂ। ਪ੍ਰਭ ਮੇਰਾ ਅੰਤਰਜਾਮੀ ਜਾਣ, ਕਰ ਕਿਰਪਾ ਪੂਰਨ ਪਰਮੇਸ਼ਰ, ਨਿਹਚਲ ਸੱਚ ਸ਼ਬਦ ਨਿਸ਼ਾਨ। ਰਹਾਉ। ਹਰ ਬਿਨ ਆਨ ਨਾ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਤਾਣ। ਸਰਬ ਘਟਾ ਕੇ ਦਾਤੇ ਸੁਆਮੀ, ਦੇਹ ਸੋ ਪਹਿਰਨ ਖਾਣ। ਸੁਰਤ ਮਤ ਚਤੁਰਾਈ ਸੋਭਾ, ਰੂਪ ਰੰਗ ਧਨ ਮਾਣ। ਸਰਬ ਸੂਖ ਆਨੰਦ ਨਾਨਕ ਜਪ RAM ਨਾਮ ਕਲਿਆਣ। ਕਲਿਆਣ ਮਹੱਲਾ ਪੰਜਵਾਂ। ਹਰਿ ਚਰਨ ਸਰਨ ਕਲਿਆਣ ਕਰਨ, ਪ੍ਰਭ ਨਾਮ ਪਤਿਤ ਪਾਵਨੁ। ਰਹਾਉ। ਸਾਧ ਸੰਗ ਜਪ ਨਿਸੰਗ, ਜਮ ਕਾਲ ਤਿਸ ਨਾ ਖਾਵਨੋ। ਮੁਕਤ ਜੁਗਤ ਅਨਕ ਸੂਖ ਹਰ ਭਗਤ ਲਵੈ ਨ ਲਾਵਨੋ। ਪ੍ਰਭ ਦਰਸ ਲੁਬਧ ਦਾਸ ਨਾਨਕ, ਬਹੁੜ ਜੋਨ ਨਾ ਧਾਵਨੋ। ਕਲਿਆਣ ਮਹੱਲਾ ਚੌਥਾ। ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਾ ਰਾਮ ਰਾਮੋ ਸੁਨ ਮਨ ਭੀਜੈ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਿਜੇ ਪੀਜੈ। ਰਹਾਉ। ਕਾਸ਼ਟ ਮੈਂ ਜਿਉ ਹੈ ਬੈਸੰਤਰ, ਮਥ ਸੰਜਮ ਕਾਢ ਕਢੀਜੈ। RAM ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕਾਢ ਲਈਜੈ। ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੁਵੀਜੈ। ਕਿਰਪਾ ਕਿਰਪਾ ਕਰ, ਕਿਰਪਾ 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 ਕਰ ਪਿਆਰੇ, ਗੁਰ ਸ਼ਬਦੀ ਹਰ ਰਸ ਪੀਜੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਰਤਨ ਲਾਲ ਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਸਤਿਗੁਰ ਗਮ ਗਮ ਹੈ ਠਾਕੁਰ, ਭਰ ਸਾਗਰ ਭਗਤ ਕਰੀਜੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰੰਗ, ਇਕ ਬੂੰਦ ਨਾਮ ਮੁਖ ਦੀਜੈ। ਲਾਲਨ ਲਾਲ ਲਾਲ ਹੈ ਰੰਗਨ ਮਨ ਰੰਗਨ ਕੋ ਗੁਰ ਦੀਜੈ। RAM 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 ਰੰਗ ਰਾਤੇ ਰਸ, ਰਸਕ ਘਟਕ ਨਿਤ ਪੀਜੈ। ਬਸੁਧਾ ਸਪਤ ਦੀਪ ਹੈ ਸਾਗਰ, ਕੜ ਕੰਚਨ ਕਾਢ ਧਰੀਜੈ। ਮੇਰੇ ਠਾਕੁਰ ਕੇ ਜਨ ਇਨਹੁ ਨ ਬਾਂਛੈ, ਹਰ ਮੰਗੈ ਹਰ ਰਸ ਦੀਜੈ। ਸਾਕਤ ਨਰ ਪ੍ਰਾਨੀ ਸਦ ਭੂਖੇ ਨਿਤ, ਭੂਖਨ ਭੂਖ ਕਰੀਜੈ। ਧਾਵਤ ਧਾਏ ਧਾਵੈ ਪ੍ਰੀਤ ਮਾਇਆ, ਲਖ ਕੋਸਨ ਕੋ ਬਿਥ ਦੀਜੈ। ਹਰ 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 ਜਨ ਊਤਮ, ਕਿਆ ਉਪਮਾ ਤਿਨ ਦੀਜੈ। RAM ਨਾਮ ਤੁਲ ਔਰ ਨ ਉਪਮਾ, ਜਨ ਨਾਨਕ ਕਿਰਪਾ ਕਰੀਜੈ। ਕਲਿਆਣ ਮਹੱਲਾ ਚੌਥਾ। RAM ਗੁਰ ਪਾਰਸ ਪਰਸ ਕਰੀਜੈ, ਹਮ ਨਿਰਗੁਣੀ ਮਨੋਰਥ ਫੀਕੇ ਮਿਲ, ਸਤਿਗੁਰ ਪਾਰਸ ਕੀਜੈ। ਰਹਾਉ। ਸੁਰਗ ਮੁਕਤ ਬੈਕੁੰਠ ਸਭ ਬਾਂਛੈ, ਨਿਤ ਆਸਾ ਆਸ ਕਰੀਜੈ। ਹਰ ਦਰਸ਼ਨ ਕੇ ਜਨ ਮੁਕਤ ਨ ਮੰਗੈ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ।
ਮਾਇਆ ਮੋਹ ਸਬਲ ਹੈ ਭਾਰੀ, ਮੋਹ ਕਾਲਖ ਦਾਗ ਲਗੀਜੈ। ਮੇਰੇ ਠਾਕੁਰ ਕੇ ਜਨ ਲਿਪਤ ਹੈ ਮੁਕਤੇ, ਜਿਉ ਮੁਰਗਾਈ ਪੰਕ ਨ ਭੀਜੈ। ਚੰਦਨ ਵਾਸ ਭੁਯੰਗਮ ਵੇੜੀ, ਕਿਵ ਮਿਲੀਐ ਚੰਦਨ ਲੀਜੈ। ਕਾਢ ਖੜਗ ਗੁਰ ਗਿਆਨ ਕਰਾਰਾ, ਬਿਖ ਛੇਦ ਛੇਦ ਰਸ ਪੀਜੈ। ਆਨ ਆਨ ਸਮਦਾ ਬਹੁ ਕੀਨੀ, ਪਲ ਬੈਸੰਤਰ ਭਸਮ ਕਰੀਜੈ। ਮਹਾ ਉਗਰ ਪਾਪ ਸਾਕਤ ਨਰ ਕੀਨੇ, ਮਿਲ ਸਾਧੂ ਲੂਕੀ ਦੀਜੈ। ਸਾਧੂ ਸਾਧ ਸਾਧ ਜਨ ਨੀਕੇ, ਜਿਨ ਅੰਤਰ ਨਾਮ ਧਰੀਜੈ। ਪਰਸ ਨਿਪਰਸ ਭਏ ਸਾਧੂ ਸੰਗ, ਜਨ ਹਰ ਭਗਵਾਨ ਦਖੀਜੈ। ਸਾਕਤ ਸੂਤ ਬਹੁ ਗੁਰ ਜੀ ਭਰਿਆ, ਕਿਉ ਕਰ ਤਾਨ ਤਨੀਜੈ। ਤੰਤ ਸੂਤ ਕਿਛ ਨਿਕਸੈ ਨਾਹੀ, ਸਾਕਤ ਸੰਗ ਨ ਕੀਜੈ। ਸਤਿਗੁਰ ਸਾਧ ਸੰਗਤ ਹੈ ਨੀਕੀ, ਮਿਲ ਸੰਗਤ ਰਾਮ ਰਵੀਜੈ। ਅੰਤਰ ਰਤਨ ਜਵੇਹਰ ਮਾਣਕ, ਗੁਰ ਕਿਰਪਾ ਤੇ ਲੀਜੈ। ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ, ਹਮ ਕਿਉ ਕਰ ਮਿਲੈ ਮਿਲੀਜੈ। ਨਾਨਕ ਮਿਲ ਮਿਲਾਏ ਗੁਰ ਪੂਰਾ, ਜਨ ਕੋ ਪੂਰਨ ਦੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਰਾਮ ਰਵੀਜੈ। ਸਾਧੂ ਸਾਧ ਸਾਧ ਜਨ ਨੀਕੇ, ਮਿਲ ਸਾਧੂ ਹਰ ਰੰਗ ਕੀਜੈ। ਰਹਾਉ। ਜੀਅ ਜੰਤ ਸਭ ਜਗ ਹੈ ਜੇਤਾ, ਮਨ ਡੋਲਤ ਡੋਲ ਕਰੀਜੈ। ਕਿਰਪਾ ਕਿਰਪਾ ਕਰ ਸਾਧ ਮਿਲਾਵੋ, ਜਗ ਥੰਮਨ ਕੋ ਥੰਮ ਦੀਜੈ। ਬਸੁਧਾ ਤਲੈ ਤਲੈ ਸਭ ਊਪਰ, ਮਿਲ ਸਾਧੂ ਚਰਨ ਰੁਲੀਜੈ। ਅਤਿ ਊਤਮ ਅਤਿ ਊਤਮ ਹੋਵੋ, ਸਭ ਸਿਸ਼ਟ ਚਰਨ ਤਲ ਦੀਜੈ। ਗੁਰਮੁਖ ਜੋਤ ਭਲੀ ਸਿਵ ਨੀਕੀ, ਆਨ ਪਾਨੀ ਸਕਤ ਪਰੀਜੈ। ਮੈਨ ਦੰਤ ਨਿਕਸੇ ਗੁਰ ਬਚਨੀ ਸਾਰ, ਚਬ ਚਬ ਹਰ ਰਸ ਪੀਜੈ। ਰਾਮ ਨਾਮ ਅਨੁਗ੍ਰਹਿ ਬਹੁ ਕੀਆ, ਗੁਰ ਸਾਧੂ ਪੁਰਖ ਮਿਲੀਜੈ। ਗੁਣ ਰਾਮ ਨਾਮ ਬਿਸਤੀਰਨ ਕੀਏ, ਹਰ ਸਗਲ ਭਵਨ ਜਸ ਦੀਜੈ। ਸਾਧੂ ਸਾਧ ਸਾਧ ਮਨ ਪ੍ਰੀਤਮ, ਬਿਨ ਦੇਖੇ ਰਹਿ ਨ ਸਕੀਜੈ। ਜਿਉ ਜਲ ਮੀਨ ਜਲੰ ਜਲ ਪ੍ਰੀਤ ਹੈ, ਖਿਨ ਜਲ ਬਿਨ ਫੂਟ ਮਰੀਜੈ। ਮਹਾ ਅਭਾਗ ਭਾਗ ਹੈ ਜਿਨ ਕੇ, ਤਿਨ ਸਾਧੂ ਧੂਰ ਨ ਪੀਜੈ। ਤਿਨਾ ਤਿਸਨਾ ਜਲਤ ਜਲਤ ਨਹੀਂ ਬੂਝੈ, ਡੰਡ ਧਰਮ ਰਾਏ ਕਾ ਦੀਜੈ। ਸਭ ਤੀਰਥ ਬਰਤ ਜਗ ਪੁੰਨ ਕੀਏ, ਹਿਵੈ ਗਾਲ ਗਾਲ ਤਨ ਛੀਜੈ। ਅਤੁੱਲਾ ਅਤੁੱਲ ਰਾਮ ਨਾਮ ਹੈ ਗੁਰਮਤਿ ਕੋ, ਪੁਜੈ ਨ ਤੋਲ ਤੁਲੀਜੈ। ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਣੈ, ਜਨ ਨਾਨਕ ਸਰਨ ਪਰੀਜੈ। ਤੂੰ ਜਲ ਨਿਧ ਮੀਨ ਹਮ ਤੇਰੇ, ਕਰ ਕਿਰਪਾ ਸੰਗ ਰਖੀਜੈ। ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਣੈ, ਜਨ ਨਾਨਕ ਸਰਨ ਪਰੀਜੈ। ਤੂੰ ਜਲ ਨਿਧ ਮੀਨ ਹਮ ਤੇਰੇ, ਕਰ ਕਿਰਪਾ ਸੰਗ ਰਖੀਜੈ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।